ਅੱਜ ਤੜਕਸਾਰ ਸਮਰਾਲਾ ਨੇੜੇ ਕੁਝ ਕਰਮਚਾਰੀ ਕੰਮ ਖਤਮ ਕਰਕੇ ਵੈਨ ਉੱਪਰ ਘਰ ਜਾ ਰਹੇ ਸਨ, ਤਾਂ ਜਦੋਂ ਵੈਨ ਕੁਲਾਲਾ ਟੋਲ ਪਲਾਜ਼ਾ ਕੋਲ ਪੁੱਜੀ ਤਾਂ ਵੈਨ ਟੋਲ ਪਲਾਜ਼ਾ ਦੇ ਅੱਗੇ ਲੱਗੇ ਡਿਵਾਈਡਰ ਵਿੱਚ ਵੱਜਣ ਕਾਰਨ ਪਲਟ ਗਈ। ਵੈਨ ਦੇ ਵਿੱਚ ਕਰੀਬ 20 ਤੋਂ 25 ਕਰਮਚਾਰੀ ਸਨ, ਜਿਨ੍ਹਾਂ ਵਿੱਚ ਔਰਤਾਂ ਵੀ ਸ਼ਾਮਲ ਸਨ। ਫੱਟੜ ਹੋਏ ਕਰਮਚਾਰੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ। ਸਿਵਲ ਹਸਪਤਾਲ 'ਚ ਦਾਖਲ ਫੱਟੜ ਕਰਮਚਾਰੀਆਂ ਨੇ ਦੱਸਿਆ ਕਿ ਵੈਨ ਦੀ ਸਪੀਡ ਤੇਜ਼ ਹੋਣ ਕਾਰਨ ਅਤੇ ਸੰਘਣੀ ਧੁੰਦ ਕਾਰਨ ਇਹ ਹਾਦਸਾ ਵਾਪਰਿਆ। ਜਾਣਕਾਰੀ ਮੁਤਾਬਕ 20 ਤੋਂ 25 ਕਰਮਚਾਰੀਆਂ ਦੇ ਵਿੱਚ 2 ਤੋਂ 3 ਕਰਮਚਾਰੀਆਂ ਦੇ ਸੱਟਾਂ ਜ਼ਿਆਦਾ ਲੱਗੀਆਂ ਹਨ, ਜਿਨ੍ਹਾਂ ਨੂੰ ਅੱਗੇ Chandigarh ਹਸਪਤਾਲ ਵਿੱਚ ਰੈਫਰ ਕੀਤਾ ਜਾ ਰਿਹਾ ਹੈ। ਆਓ ਨਜ਼ਰ ਪਾਈਏ ਇਸ ਪੂਰੇ ਹਾਦਸੇ ਤੇ।
ਕੀ ਨਾਂ ਜੀ?
ਮੇਰਾ ਨਾਮ ਬਲਜੀਤ ਹੈ ਜੀ।
ਬਲਜੀਤ ਜੀ, ਜਿਹੜੀ ਬੱਸ ਆ ਇਹ ਕਿੱਥੋਂ ਤੋਂ ਕਿੱਥੇ ਜਾ ਰਹੀ ਸੀ?
ਹਾਂਜੀ, ਇਹ ਮੰਨ ਲਓ ਕਿ ਚਹਿਲਾਂ ਤੋਂ ਮੰਨ ਲਓ ਕਿ ਫੈਕਟਰੀ ਨੂੰ ਜਾ ਰਹੀ ਸੀਗੀ ਜੀ। ਠੀਕ ਹੈ, ਇਹ ਜੀ ਆਪਣੀ ਮਿੱਤਲ ਫੈਕਟਰੀ ਕੋਲ ਜੀ ਆ ਰਹੀ ਸੀ।
ਕਿਹੜੀ ਫੈਕਟਰੀ ਸੀ? ਕਿੰਨੇ ਕੁ ਸੀਗੇ ਲੇਬਰ ਵਾਲੇ?
ਲੇਬਰ 'ਚ 20 ਤੋਂ 25 ਜਾਣੇ ਸੀਗੇ ਇਹਦੇ ਵਿੱਚ ਜੀ।
ਕਿਵੇਂ ਆ ਹੁਣ ਬੱਚੇ?
ਹਾਂਜੀ, ਲੇਬਰ ਵਾਲੇ ਸਾਰੇ 'ਚ ਠੀਕ ਨੇ ਜੀ।
ਕੀ ਕਾਰਨ ਕੀ ਐਕਸੀਡੈਂਟ ਹੋਇਆ?
ਕਾਰਨ ਕਿਸੇ ਧੁੰਦ ਕਾਰਨ ਕਰਕੇ ਡਰਾਈਵਰ ਨੂੰ ਮੰਨ ਲਓ ਕਿ ਅੱਗੇ ਨਹੀਂ ਦਿਖਿਆ ਜੀ, ਤੇ ਇਸ ਕਰਕੇ ਮੰਨ ਲਓ ਕਿ ਗੱਡੀ ਜੋ ਸਲਿੱਪ ਹੋ ਗਈ।
ਗੱਡੀ ਵੱਜੀ ਕੀ ਤਾਂ ਡਿਵਾਈਡਰ ਤੇ ਵੱਜੀ?
ਹਾਂਜੀ, ਡਿਵਾਈਡਰ 'ਚ ਵੱਜੀ ਗੱਡੀ।
ਇਹ ਸਵਾਰੀਆਂ ਠੀਕ ਨੇ?
ਹਾਂਜੀ, ਸਾਰੀਆਂ ਠੀਕ ਨੇ ਜੀ।
क्या नाम है?
जोगिंदर कुमार।
जोगिंदर जी, कहाँ पे काम करते हो?
मित्तल में।
अच्छा, अब जा रहे थे, आ रहे थे?
जा रहे थे ड्यूटी से छूट कर।
जो एक्सीडेंट हुआ कहाँ पे हुआ?
ये समराला टोल टैक्स के पास,
कितने बजे की घटना है? घटना कितने बजे की है?
टोल टैक्स के पास हुआ है।
कैसे हुआ?
गाड़ी तेजी में चला रहा था, मोड़ मोड़ था, वहीं मोड़ने में पलट दिया।
पहले भी इसी गाड़ी में जाते हो?
हाँ, पहले नया गाड़ी लगा था।
और जब टाइम कितने बजे की घटना हुई?
हम लोग 7:15 बजे के लपेट हम लोग फैक्ट्री से निकले थे।
कितने बंदे थे?
बंदे तो बहुत काफ़ी थे, करीब
ਤਕਰੀਬਨ 30-40 ਸਾਲ।
कारण क्या हुआ दुर्घटना का?
40 आदमी। हाँ जी,
कारण क्या हुआ?
तो कारण साहब हम लोग को क्या पता, हम लोग तो ड्यूटी से छूटे और बस में बैठ के जा रहे थे। अब कारण क्या था वो तो मैं नहीं जानता हूँ।
ਕੀ ਨਾਮ ਹੈ?
ਡਾਕਟਰ ਮਨਪ੍ਰੀਤ ਕੌਰ।
ਡਾਕਟਰ, ਜਿਹੜਾ ਇਹ ਹੁਣ ਪੇਸ਼ੈਂਟ ਆਇਆ, ਕਿੰਨੇ ਕੁ ਪੇਸ਼ੈਂਟ ਆਏ ਤੇ ਕੀ ਹੋਇਆ?
ਇਹ ਬੱਸ ਦਾ ਐਕਸੀਡੈਂਟ ਹੋਇਆ ਟੋਲ ਪਲਾਜ਼ਾ ਨਾਲ ਤੇ ਅਰਾਊਂਡ 18-19 ਪੇਸ਼ੈਂਟਸ ਆਏ ਨੇ ਸਾਡੇ ਕੋਲ। ਉਹਨਾਂ ਵਿੱਚੋਂ ਇੱਕ ਹੈਡ ਇੰਜਰੀ ਲੱਗ ਰਿਹਾ, ਬਾਕੀ ਸਾਰੇ ਮਾਈਨਰ ਨੇ।
ਕਿਸ ਤਰ੍ਹਾਂ ਤੇ ਬਾਕੀਆਂ ਦੇ ਕਿੰਨੀਆਂ ਕੁ ਸੱਟਾਂ ਨੇ?
ਬਾਕੀ ਮਾੜੇ ਮੋਟੇ ਰਗੜਾਂ ਹੀ ਨੇ, ਬਾਕੀ ਸਾਰੇ ਠੀਕ ਨੇ। ਇੱਕ ਦੇ ਹੀ ਜ਼ਿਆਦਾ ਲੱਗ ਰਹੀ ਸੀ, ਪਰ ਫਿਰ ਵੀ ਉਹ ਕੌਨਸ਼ੀਅਸ ਸੀਗਾ ਫਿਲਹਾਲ।
ਮੇਲ ਫੀਮੇਲ ਦਾ ਪਤਾ ਜੀ ਵੈਨ ਦੇ ਵਿੱਚ?
ਐਜ਼ ਸੱਚ ਕਾਊਂਟ ਨਹੀਂ ਕੀਤਾ। ਫੀਮੇਲਸ ਵੀ ਸੀਗੀਆਂ ਵਿੱਚ, ਤਿੰਨ ਚਾਰ ਫੀਮੇਲਸ ਵੀ ਹੋਣਗੀਆਂ ਵਿੱਚ।
ਫੀਮੇਲ, ਠੀਕ ਹੈ। ਤੇ ਮੈਨੂੰ ਕਾਰਨ ਕੀ ਪਤਾ ਲੱਗਿਆ ਜੀ ਕਿਉਂ ਹੋਇਆ?
ਫਾਸਟ ਡਰਾਈਵਿੰਗ ਕਹਿ ਰਹੇ ਕਿ ਡਰਾਈਵਰ ਦੀ ਫਾਸਟ ਡਰਾਈਵਿੰਗ ਸੀਗੀ, ਮੇਬੀ ਫੌਗ ਦਾ ਵੀ ਹੋ ਸਕਦਾ ਹੈ।
18 ਸਾਲ ਤੋਂ ਘੱਟ ਵੀ ਹੈ ਕੋਈ ਵਿੱਚ?
ਨਹੀਂ, 18 ਤੋਂ ਘੱਟ ਕੋਈ ਨਹੀਂ ਹੈ, 20 ਦੇ ਆਸ-ਪਾਸ ਨੇ ਸਾਰੇ।
ਜਿਹੜਾ ਅਸੀਂ ਜਿਹੜਾ ਸੀਰੀਅਸ ਉਹਨੂੰ ਰੈਫਰ ਕਰ ਰਹੇ ਹੋ?
ਹਾਂਜੀ, ਰੈਫਰ ਕਰ ਰਹੇ ਹਾਂ ਆਪਣੇ 32 ਸੈਕਟਰ ਹਸਪੀਟਲ Chandigarh.
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।